ਸ਼੍ਰੀ ਅਕਾਲ ਜੀ। ਅੱਜ ਵਾਲੇ ਸਾਰੇ ਸੂਟ ਜਿਹੜੇ ਨੇ ਆਰਡਰ ਤੇ ਤਿਆਰ ਹੋਣਗੇ। ਤੁਸੀਂ ਇਹਨਾਂ ਵਿੱਚੋਂ ਕੋਈ ਵੀ ਡਿਜ਼ਾਈਨ ਕਿਸੇ ਵੀ ਕਲਰ ਤੇ ਬਣਵਾ ਸਕਦੇ ਹੋ। ਸਟੱਫ ਵੀ ਤੁਸੀਂ ਆਪਣੀ ਚੋਇਸ ਦਾ ਹੀ ਦੱਸ ਕੇ ਬਣਵਾ ਸਕਦੇ ਹੋ, ਠੀਕ ਹੈ ਜੀ। ਕੋਈ ਵੀ ਕਲਰ ਤੁਸੀਂ ਆਪਣਾ ਚੂਜ਼ ਕਰ ਸਕਦੇ ਹੋ ਐਂਡ ਡਿਜ਼ਾਈਨ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਬਣਵਾ ਸਕਦੇ ਹੋ। ਪ੍ਰਾਈਜ਼ ਮੈਂਸ਼ਨ ਨਹੀਂ ਕੀਤਾ ਹੋਇਆ, ਕਿਉਂਕਿ ਜਦੋਂ ਤੁਸੀਂ ਸੂਟ ਬਣਾਉਣਾ ਹੁੰਦਾ, ਤੁਸੀਂ ਆਪਣੀ ਚੋਇਸ ਦਾ ਸਟੱਫ ਲਗਾਉਣਾ ਹੁੰਦਾ ਐਂਡ ਉਹਦੇ ਅਕੋਰਡਿੰਗ ਹੀ ਉਹਦਾ ਪ੍ਰਾਈਜ਼ ਆਉਂਦਾ ਹੈ, ਠੀਕ ਹੈ ਜੀ। ਹਮੇਸ਼ਾ ਆਪਾਂ ਵੀਡੀਓ ਦੇ ਵਿੱਚ ਸਾਰਿਆਂ ਦੇ ਪ੍ਰਾਈਜ਼ ਮੈਂਸ਼ਨ ਕੀਤੇ ਹੁੰਦੇ ਜਿਹੜੇ ਸੂਟ ਤਿਆਰ ਹੁੰਦੇ ਨੇ, ਬਟ ਇਹ ਸੂਟ ਆਰਡਰ ਤੇ ਤਿਆਰ ਹੋਣਗੇ, ਇਸ ਕਰਕੇ ਇਹਨਾਂ ਦਾ ਪ੍ਰਾਈਜ਼ ਮੈਂਸ਼ਨ ਨਹੀਂ ਕੀਤਾ, ਕਿਉਂਕਿ ਹਰੇਕ ਕਸਟਮਰ ਨੇ ਆਪਣੇ ਆਪਣੇ ਚੋਇਸ ਦੇ ਅਕੋਰਡਿੰਗ ਉਹ ਸਟੱਫ ਲਗਾਉਣਾ ਹੁੰਦਾ, ਇਸ ਕਰਕੇ ਪ੍ਰਾਈਜ਼ ਜਿਹੜਾ ਉਹ ਵੱਧ ਘੱਟ ਹੋ ਜਾਂਦਾ। ਬਾਕੀ ਇੱਕ ਪਰ ਮੀਟਰ ਸੂਟ ਹੁੰਦੇ ਨੇ ਜਿਹੜੇ ਆਪਾਂ ਅਕਸਰ ਵੀਡੀਓ ਵਿੱਚ ਐਡ ਕਰਦੇ ਹੁੰਦੇ, ਉਹਨਾਂ ਦਾ ਪ੍ਰਾਈਜ਼ ਨਹੀਂ ਮੈਂਸ਼ਨ ਕਰਦੇ ਕਿਉਂਕਿ ਉਹਨਾਂ ਦੇ ਵਿੱਚ ਕਨਫਿਊਜ਼ਨ ਬਹੁਤ ਹੁੰਦੀ ਹੈ। ਅਸੀਂ ਪਰ ਮੀਟਰ ਦੇ ਅਕੋਰਡਿੰਗ ਪ੍ਰਾਈਜ਼ ਲਿਖਿਆ ਹੁੰਦਾ, ਲੇਕਿਨ ਕਸਟਮਰ ਨੂੰ ਲੱਗਦਾ ਹੈ ਕਿ ਫੁੱਲ ਸੂਟ ਹੀ ਇੰਨੇ ਦਾ ਹੈਗਾ, ਇਸ ਕਰਕੇ ਉਹਦਾ ਪ੍ਰਾਈਜ਼ ਮੈਂਸ਼ਨ ਨਹੀਂ ਮੈਂ ਕਰਦੀ। ਬਾਕੀ ਸਾਰੇ ਸੂਟਾਂ ਦਾ ਪ੍ਰਾਈਜ਼ ਹੁੰਦਾ, ਤੁਸੀਂ ਜ਼ਰੂਰ ਚੈੱਕ ਕਰਿਆ ਕਰੋ। ਐਂਡ ਇਹਨਾਂ ਸੂਟਾਂ ਦੇ ਵਿੱਚੋਂ ਕੋਈ ਵੀ ਡਿਜ਼ਾਈਨ ਤੁਸੀਂ ਮੈਨੂੰ ਸਕਰੀਨਸ਼ਾਟ ਭੇਜ ਕੇ ਸੂਟ।